ਇੱਕ 18 ਸਾਲਾਂ ਦੀ ਕੁੜੀ ਦੇ ਨਾਲ ਗੈਂਗ ਰੇਪ ਹੁੰਦਾ, ਪਤਾ ਕਿੰਨੇ ਦਿਨ? 7 ਦਿਨ। ਤੇ ਕਿੰਨੇ ਵਿਅਕਤੀਆਂ ਵੱਲੋਂ? 23 ਵਿਅਕਤੀਆਂ ਦੇ ਵੱਲੋਂ। ਪਰ ਤੁਸੀਂ ਇਹਦੀ ਖਬਰ ਕਿਸੇ ਮੀਡੀਆ ਤੇ ਉੱਪਰ ਸੁਣੀ ਆ? ਕੀ ਤੁਸੀਂ ਕਦੇ ਦੇਖਿਆ ਕਿ ਕਿਸੇ ਮੀਡੀਆ ਨੇ ਇਹਦੇ ਤੇ ਕੋਈ ਗੱਲ ਵੀ ਕੀਤੀ ਹੋਵੇ? ਪਤਾ ਕਿਉਂ? ਕਿਉਂਕਿ ਇਹ ਘਟਨਾ ਵਾਰਾਣਸੀ ਦੇ ਵਿੱਚ ਵਾਪਰੀ ਆ। ਵਾਰਾਣਸੀ ਜਿੱਥੋਂ ਮੋਦੀ ਸਾਹਿਬ ਲਗਾਤਾਰ ਜਿੱਤਦੇ ਆ ਰਹੇ ਨੇ, ਮੋਦੀ ਸਾਹਿਬ ਦਾ ਆਪਣਾ ਇਲਾਕਾ, ਤਾਂ ਮੀਡੀਆ ਬਿਲਕੁਲ ਚੁੱਪ ਆ। ਤੇ ਨਾਲ ਇੱਕ ਹੋਰ ਵੀ ਵੱਡਾ ਕਾਰਨ ਆ, ਉਹ ਪਤਾ ਕੀ? ਕਿ ਕਿਉਂਕਿ ਜਿਹੜੇ ਉਹ ਮੁੰਡੇ ਨੇ, ਉਹਨਾਂ ਵਿੱਚੋਂ 20-21 ਮੁੰਡੇ, ਯਾਨੀ ਕਿ ਵੱਡੀ ਗਿਣਤੀ, 23 ਦੇ ਵਿੱਚੋਂ ਵੱਡੀ ਗਿਣਤੀ ਜਿਹੜੇ ਮੁੰਡੇ ਨੇ, ਉਹ ਇੱਕ ਬਹੁ ਗਿਣਤੀ ਭਾਈਚਾਰੇ ਨਾਲ ਸੰਬੰਧ ਰੱਖਦੇ ਨੇ। ਤੇ ਜਿਹੜਾ ਇਹ ਮੀਡੀਆ ਵੋਟਾਂ ਦੇ ਸਮੇਂ ਇਹ ਕੁਝ ਖਾਸ ਵੱਡੀ ਗਿਣਤੀ ਭਾਈਚਾਰੇ ਦੇ ਨਾਂ ਤੇ ਵੋਟਾਂ ਲੈਣ ਦੀ ਇਹੋ ਜਿਹੀ ਸਿਆਸਤ ਕੀਤੀ ਜਾਂਦੀ ਆ ਮੀਡੀਆ ਵੱਲੋਂ, ਸਰਕਾਰਾਂ ਵੱਲੋਂ। ਤੇ ਹੁਣ ਜਿਹੜਾ ਮੀਡੀਆ ਏ ਬਿਲਕੁਲ ਚੁੱਪ ਆ। ਗੋਦੀ ਮੀਡੀਆ ਕਿਤੇ ਵੀ ਇਸ ਗੱਲ ਤੇ ਗੱਲ ਕਰਦਾ ਨਜ਼ਰ ਨਹੀਂ ਆਇਆ ਕਿ ਇੱਕ ਕੁੜੀ ਦੇ ਨਾਲ, 18 ਸਾਲਾਂ ਦੀ ਕੁੜੀ ਆ, ਉਹਦੇ ਨਾਲ ਗੈਂਗ ਰੇਪ ਕੀਤਾ ਗਿਆ ਪੂਰੇ 7 ਦਿਨ 23 ਮੁੰਡਿਆਂ ਦੇ ਵੱਲੋਂ, ਤੇ ਮੀਡੀਆ ਕਿਤੇ ਵੀ ਬੋਲਦਾ ਨਜ਼ਰ ਨਹੀਂ ਆਇਆ। ਕਿਸੇ ਨੇ ਬਹੁਤ ਘੱਟ ਹੀ ਇਹ ਖਬਰ ਸੁਣੀ ਹੋਊਗੀ। ਤਾਂ ਅੱਜ ਮੋਦੀ ਸਾਹਿਬ ਜਦੋਂ ਵਾਰਾਣਸੀ ਪਹੁੰਚੇ, ਏਅਰਪੋਰਟ ਦੇ ਉੱਪਰ ਉਹ ਉੱਥੋਂ ਦੇ ਕਮਿਸ਼ਨਰ ਨੂੰ ਖਿੱਚਦੇ ਨਜ਼ਰ ਆਏ, ਉਹਨੂੰ ਤਾੜਨਾ ਕਰਦੇ ਨਜ਼ਰ ਆਏ, ਝਿੜਕਦੇ ਨਜ਼ਰ ਆਏ ਕਿ ਤੁਸੀਂ ਉਸ ਘਟਨਾ ਦੇ ਵਿੱਚ ਕੁਝ ਕੀਤਾ ਕਿਉਂ ਨਹੀਂ, ਦੋਸ਼ੀਆਂ ਨੂੰ ਗ੍ਰਿਫਤਾਰ ਕਿਉਂ ਨਹੀਂ ਕੀਤਾ, ਜਿਹੜੇ ਕੁਝ ਦੋਸ਼ੀ ਗ੍ਰਿਫਤਾਰ ਕਰ ਲਏ ਆ, ਜਿਹੜੇ ਬਾਕੀ ਰਹਿੰਦੇ ਆ ਉਹਨਾਂ ਤੇ ਸਖਤ ਕਾਰਵਾਈ ਕਿਉਂ ਨਹੀਂ ਕਰਦੇ, ਜਲਦੀ ਤੋਂ ਜਲਦੀ ਇਸ ਜਿਹੜਾ ਪੂਰਾ ਮਾਮਲਾ ਇਹਦਾ ਨਿਪਟਾਰਾ ਕੀਤਾ ਜਾਵੇ। ਬੇਹੱਦ ਸ਼ਰਮਸਾਰ ਕਰਨ ਵਾਲੀ ਘਟਨਾ। ਜੇਕਰ ਮੋਦੀ ਸਾਹਿਬ ਦੇ ਆਪਣੇ ਇਲਾਕੇ ਵਿੱਚ ਵੀ ਧੀ ਸੁਰੱਖਿਅਤ ਨਹੀਂ, ਉੱਥੇ ਵੀ ਕੁੜੀਆਂ ਸੁਰੱਖਿਅਤ ਨਹੀਂ, ਤਾਂ ਫਿਰ ਹੋਣਗੀਆਂ ਕਿੱਥੇ? ਮੋਦੀ ਸਾਹਿਬ ਨੇ ਤਾਂ ਇੱਕ ਮੁਹਿੰਮ ਚਲਾਈ ਆ, ਬੇਟੀ ਬਚਾਓ ਬੇਟੀ ਪੜ੍ਹਾਓ। ਉਹਨਾਂ ਦਾ ਤਾਂ ਕਹਿਣਾ ਹੈ ਕਿ ਅਸੀਂ ਸਾਰੇ ਪੂਰੇ ਦੇਸ਼ ਦੇ ਅੰਦਰ ਜਿਹੜੀਆਂ ਧੀਆਂ ਏ ਉਹਨਾਂ ਪ੍ਰਤੀ ਲੋਕਾਂ ਦੀ ਮਾਨਸਿਕਤਾ ਬਦਲ ਰਹੇ ਹਾਂ, ਉਹਨਾਂ ਦੀ ਸੋਚ ਨੂੰ ਉੱਚਾ ਚੁੱਕ ਰਹੇ ਹਾਂ ਤੇ ਅਸੀਂ ਬਹੁਤ ਵੱਡੀ ਗਿਣਤੀ ਵਿੱਚ ਜਿਹੜੀ ਸਾਡੀ ਇਸ ਮੁਹਿੰਮ ਦੇ ਕਰਕੇ ਕੁੜੀਆਂ ਸੁਰੱਖਿਅਤ ਨੇ। ਪਰ ਉਹਨਾਂ ਦੇ ਆਪਣੇ ਇਲਾਕੇ ਵਾਰਾਣਸੀ ਵਿੱਚ ਕੀ ਹੋਇਆ? ਇੱਕ ਲੜਕੀ ਦੇ ਨਾਲ 7 ਦਿਨ 23 ਮੁੰਡਿਆਂ ਦੇ ਵੱਲੋਂ ਗੈਂਗ ਰੇਪ ਕੀਤਾ ਜਾਂਦਾ। ਇਹ ਘਟਨਾ ਵਾਪਰੀ ਕਿਵੇਂ? ਇੱਕ ਕੁੜੀ ਜਿਹੜੀ ਬੀਏ ਕਰ ਰਹੀ ਆ, 18 ਸਾਲ ਦੀ ਕੁੜੀ ਆ, ਨਾਲ ਨਾਲ ਉਹ ਆਪਣਾ ਕੋਈ ਕੰਮ ਧੰਦਾ ਵੀ ਕਰਦੀ ਸੀ, ਤਾਂ ਉਹ ਕਿਤੇ ਜੌਬ ਕਰਦੀ ਸੀ ਕੁੜੀ। ਤਾਂ ਜਦੋਂ ਉਹ ਜੌਬ ਕਰਦੀ ਸੀ ਤਾਂ ਇੱਕ ਹੋਟਲ ਦੇ ਅੰਦਰ ਉਹਨੂੰ ਜਾਣਾ ਆਉਣਾ ਰਹਿੰਦਾ ਸੀ, ਕੁੜੀ ਦਾ ਕੰਮ ਰਹਿੰਦਾ ਸੀ। ਉੱਥੇ ਉਹਨੂੰ ਆਪਣਾ ਜਿਹੜਾ ਕਲਾਸਮੇਟ ਲੜਕਾ ਆਪਣੇ ਨਾਲ ਦਾ ਜਾਣ ਪਹਿਚਾਣ ਵਾਲਾ ਉਹਦਾ ਦੋਸਤ ਆ ਮੁੰਡਾ, ਉਹ ਮਿਲ ਜਾਂਦਾ। ਉਹਦੇ ਨਾਲ ਕੁੜੀ ਗੱਲਬਾਤ ਕਰਦੀ ਆ। ਜਦੋਂ ਆਪਣਾ ਕੋਈ ਜਾਣਕਾਰ ਆਪਾਂ ਨੂੰ ਮਿਲਦਾ, ਆਪਾਂ ਬੁਲਾਉਂਦੇ ਤਾਂ ਹੈਗੇ ਹੀ ਆ। ਵੈਸੇ ਵੀ ਕਾਫੀ ਚੰਗੀ ਤਰ੍ਹਾਂ ਦੱਸਿਆ ਜਾ ਰਿਹਾ ਉਹ ਮੁੰਡਾ ਕੁੜੀ ਨੂੰ ਜਾਣਦਾ ਸੀ। ਤਾਂ ਉਹ ਮੁੰਡਾ ਕੁੜੀ ਨੂੰ ਕਹਿੰਦਾ ਕਿ ਆਪਾਂ ਆ ਜਾ ਚਾਹ ਪਾਣੀ ਪੀਂਦੇ ਆ। ਐਵੇਂ ਕਰਦੇ ਕਰਦੇ ਮੁੰਡਾ ਆਪਣੇ ਨਾਲ ਲੈ ਜਾਂਦਾ ਕੁੜੀ ਨੂੰ, ਉੱਥੇ ਕੁੜੀ ਦੇ ਨਾਲ ਰੇਪ ਕੀਤਾ ਜਾਂਦਾ, ਉਹਦੀ ਅਸ਼ਲੀਲ ਵੀਡੀਓ ਬਣਾਈ ਜਾਂਦੀ ਆ ਤੇ ਫਿਰ ਮੁੰਡਾ ਆਪਣੇ ਨਾਲ ਦੇ ਹੋਰ ਮੁੰਡਿਆਂ ਨੂੰ ਦੱਸ ਦਿੰਦਾ ਜਾਂ ਬੁਲਾਉਂਦਾ ਜਾਂ ਉਹ ਉੱਪਰ ਆ ਜਾਂਦੇ ਆ। ਤਾਂ ਉਹ ਫਿਰ ਬਲੈਕਮੇਲ ਕਰਦੇ ਆ ਉਸ ਵੀਡੀਓ ਦੇ ਆਧਾਰ ਤੇ ਕਿ ਤੇਰੀ ਵੀਡੀਓ ਅਸੀਂ ਵਾਇਰਲ ਕਰਾਂਗੇ, ਨਹੀਂ ਤਾਂ ਸਾਡੇ ਨਾਲ ਵੀ ਤੂੰ, ਉਹ ਮੁੰਡੇ ਵੀ ਉਹਦੇ ਨਾਲ ਰੇਪ ਕਰਦੇ ਆ। ਤਾਂ ਦੱਸਿਆ ਜਾ ਰਿਹਾ ਫੇਰ ਜਦੋਂ ਕੁੜੀ ਉੱਥੋਂ ਜਾਣ ਲੱਗਦੀ ਆ ਤਾਂ ਫੇਰ ਉਹਨੂੰ ਫੜ ਲਿਆ ਜਾਂਦਾ ਏ, ਤਾਂ ਫੇਰ ਉਹਦੇ ਨਾਲ ਰੇਪ ਕੀਤਾ ਜਾਂਦਾ। ਐਵੇਂ ਕਰਕੇ ਉਹਦੇ ਨਾਲ 7 ਦਿਨ 23 ਮੁੰਡਿਆਂ ਨੇ ਰੇਪ ਕੀਤਾ। ਦੱਸਿਆ ਜਾ ਰਿਹਾ ਕਿ ਜਦੋਂ ਲਾਸਟ ਟਾਈਮ ਕੁੜੀ ਉੱਥੋਂ ਛੁੱਟਦੀ ਆ, ਬਾਹਰ ਨਿਕਲਦੀ ਆ, ਤਾਂ ਉਦੋਂ ਫੇਰ ਪੰਜ ਵਿਅਕਤੀ ਉਹਨੂੰ ਗੱਡੀ ਦੇ ਵਿੱਚ ਬਿਠਾ ਕੇ ਲੈ ਕੇ ਜਾਂਦੇ ਆ ਤੇ ਗੱਡੀ ਦੇ ਵਿੱਚ ਉਹਨੂੰ ਗੈਂਗ ਰੇਪ ਫੇਰ ਉਹਦੇ ਨਾਲ ਕਰਦੇ ਪੰਜ ਜਣੇ। ਤਾਂ ਜਦੋਂ ਕੁੜੀ ਜਮਾਂ ਮਰਨਾਊ ਹੋ ਜਾਂਦੀ ਆ, ਬੇਹੋਸ਼ ਹੋ ਜਾਂਦੀ ਆ, ਉਹਦੇ ਕਾਸੇ ਦੀ ਸੁੱਧ ਬੁੱਧ ਨਹੀਂ ਰਹਿੰਦੀ, ਤਾਂ ਉਹਨੂੰ ਸੜਕ ਤੇ ਸੁੱਟ ਕੇ ਉਹ ਚਲੇ ਜਾਂਦੇ ਆ। ਤਾਂ ਆਪਾਂ ਕੋਈ ਵੀ ਸਾਡਾ ਜੇਕਰ ਜਾਣਕਾਰ ਮਿਲੇ, ਆਪਾਂ ਵਿਸ਼ਵਾਸ ਤਾਂ ਕਰਦੇ ਹੀ ਆ, ਕਿਉਂਕਿ ਵਿਸ਼ਵਾਸ ਤੇ ਹੀ ਦੁਨੀਆ ਕਾਇਮ ਆ, ਵਿਸ਼ਵਾਸ ਤੇ ਹੀ ਸਮਾਜ ਇਹ ਕਾਇਮ ਆ। ਪਰ ਕੀ ਪਤਾ ਹੁੰਦਾ ਸਾਨੂੰ ਕਿ ਜਿਹੜਾ ਸਾਹਮਣੇ ਵਾਲਾ ਵਿਅਕਤੀ ਆ, ਉਹ ਸਾਡੇ ਪ੍ਰਤੀ ਕਿਹੋ ਜਿਹੀ ਘਟੀਆ ਮਾਨਸਿਕਤਾ ਲੈ ਕੇ ਬੈਠਾ। ਤਾਂ ਉਹ 18 ਸਾਲਾਂ ਦੀ ਕੁੜੀ ਸੀ, ਇੰਨੀ ਮੈਚੁਰ ਏਜ ਦੀ ਵੀ ਨਹੀਂ ਸੀ, ਜਿਹਦੇ ਨਾਲ ਇਹ ਗੈਂਗ ਰੇਪ ਕੀਤਾ ਗਿਆ। ਉਧਰੋਂ ਜਿਹੜਾ ਕੁੜੀ ਦਾ ਪਿਤਾ ਏ, ਉਹਨੇ ਦੋਸ਼ ਲਗਾਏ ਆ ਕਿ ਮੈਂ ਵਾਰ-ਵਾਰ ਪੁਲਿਸ ਕੋਲੇ ਜਾਂਦਾ ਰਿਹਾ ਕਿ ਮੇਰੀ ਕੰਪਲੇਂਟ ਲਿਖੋ, ਮੇਰੀ ਜਿਹੜੀ ਧੀ ਆ ਮਿਸਿੰਗ ਆ, ਉਹ ਮੈਨੂੰ ਮਿਲ ਨਹੀਂ ਰਹੀ। ਤਾਂ ਦੱਸਿਆ ਜਾ ਰਿਹਾ ਕਿ ਜਿਹੜੇ ਪੁਲਿਸ ਸੀ ਉਹਨਾਂ ਨੇ ਚੰਗੀ ਤਰ੍ਹਾਂ ਗੱਲ ਨਹੀਂ ਸੁਣੀ ਪਿਤਾ ਦੀ। ਤਾਂ ਫਿਰ ਆਖਰ ਵਿੱਚ ਮਿੰਨਤ ਕਰ ਕੁਰ ਕੇ ਪਿਤਾ ਆਪਣੀ ਗੱਲ ਉਹਨਾਂ ਨੂੰ ਸੁਣਾਉਂਦਾ ਏ, ਤਾਂ ਪੁਲਿਸ, ਉਹ ਮੁੰਡੇ ਹੀ ਪਹਿਲਾਂ ਹੀ ਸਿੱਟ ਗਏ ਸੀ ਕੁੜੀ ਨੂੰ, ਤਾਂ ਫੇਰ ਪੁਲਿਸ ਵਾਲੇ ਲੱਭ ਕੇ ਉਹ ਕੁੜੀ ਨੂੰ ਘਰੇ ਪਹੁੰਚਾਉਂਦੇ ਆ। ਕੁੜੀ ਮਸਾਂ ਜਦੋਂ ਹੋਸ਼ ਦੇ ਵਿੱਚ ਆਉਂਦੀ ਆ, ਘਰ ਵਾਲੇ ਉਹਨੂੰ ਪੁੱਛਦੇ ਆ ਕਿ ਕੀ ਹੋਇਆ, ਤਾਂ 2 ਦਿਨ ਤਾਂ ਦੱਸਿਆ ਜਾ ਰਿਹਾ ਕਿ ਕੁੜੀ ਨੂੰ ਸੁਰਤ ਹੀ ਨਹੀਂ ਆਈ ਤੇ ਫੇਰ ਕੁੜੀ ਆਪਣੇ ਨਾਲ ਜਿਹੜੀ ਵਾਪਰੀ ਸਾਰੀ ਘਟਨਾ ਦੱਸਦੀ ਆ ਕਿ ਮੇਰੇ ਨਾਲ ਆਹ ਹੋਇਆ। ਤਾਂ ਫੇਰ ਪਿਤਾ ਕੰਪਲੇਂਟ ਲਿਖਾਉਣ ਦੇ ਵਾਸਤੇ, ਸ਼ਿਕਾਇਤ ਦਰਜ ਕਰਵਾਉਣ ਦੇ ਵਾਸਤੇ ਥਾਣੇ ਜਾਂਦਾ। ਤਾਂ ਦੱਸਿਆ ਜਾ ਰਿਹਾ, ਪਿਤਾ ਦਾ ਕਹਿਣਾ ਹੈ, ਪਿਤਾ ਨੇ ਸਾਰੇ ਦੋਸ਼ ਉੱਥੋਂ ਦੀ ਪੁਲਿਸ ਦੇ ਉੱਪਰ ਲਗਾਏ ਆ। ਪਿਤਾ ਦਾ ਕਹਿਣਾ ਕਿ ਮੈਨੂੰ ਟਾਲ ਮਟੋਲ ਕਰ ਦਿੰਦੀ ਸੀ ਉੱਥੋਂ ਦੀ ਪੁਲਿਸ ਕਿ ਅਸੀਂ ਮੀਟਿੰਗ ਵਿੱਚ ਬਿਜੀ ਆ, ਅਸੀਂ ਇਹਦੇ ਵਿੱਚ ਬਿਜੀ ਆ ਤੇ ਅਸੀਂ ਉਹਦੇ ਵਿੱਚ ਬਿਜੀ ਆ, ਐਵੇਂ ਕਰ ਕਰਕੇ। ਤੇ ਫਿਰ ਪਿਤਾ ਪੂਰੀ ਰਾਤ, ਇੱਕ ਦਿਨ ਰਿਪੋਰਟ ਲਿਖਾਉਣ ਦੇ ਵਾਸਤੇ ਉੱਥੇ ਪੂਰੀ ਰਾਤ ਪਿਤਾ ਨੂੰ ਰੁਕਣਾ ਪਿਆ। ਫਿਰ ਅਗਲੇ ਦਿਨ ਜਾ ਕੇ ਇਸ ਮਾਮਲੇ ਵਿੱਚ ਉਹਦੀ ਸ਼ਿਕਾਇਤ ਦਰਜ ਕੀਤੀ ਗਈ, ਪਿਤਾ ਵੱਲੋਂ ਜਿਹੜੀ ਸ਼ਿਕਾਇਤ ਦਰਜ ਕਰਵਾਈ ਗਈ। ਤਾਂ ਫਿਰ ਇਸ ਮਾਮਲੇ ਵਿੱਚ ਅੱਗੇ ਕਾਰਵਾਈ ਸ਼ੁਰੂ ਹੋਈ। ਫਿਰ ਕੁਝ ਮੁੰਡੇ, ਜਿਵੇਂ ਕੁੜੀ ਨੇ ਦੱਸਿਆ ਜਾ ਰਿਹਾ 11-12 ਜਾਣਿਆਂ ਦੇ, ਤਾਂ ਉਹ ਇਹੋ ਜਿਹੇ ਸੀਗੇ ਜਿਨ੍ਹਾਂ ਨੂੰ ਜਾਣਦੀ ਸੀਗੀ ਕੁੜੀ, ਤਾਂ ਉਹਨਾਂ ਦੇ ਤਾਂ ਉਹਨੇ ਨਾਂ ਹੀ ਲਿਖਾਤੇ ਕਿ ਆਹ ਬੰਦੇ ਇਹਦੇ ਵਿੱਚ ਸ਼ਾਮਲ ਨੇ। ਦੱਸਿਆ ਜਾ ਰਿਹਾ ਕਿ ਇਸ ਘਟਨਾ ਦੇ ਵਿੱਚ ਇੱਕ ਹੋਰ ਆਰੋਪੀ ਜਿਹੜਾ ਕਹਿੰਦੇ ਸਪਾ ਸੈਂਟਰ ਚਲਾ ਰਿਹਾ, ਪਹਿਲਾਂ ਵੀ 2020 ਵਿੱਚ, ਹਾਂਜੀ ਸ਼ਾਇਦ 20 ਵਿੱਚ ਉਹਦੇ ਉੱਪਰ ਪਹਿਲਾਂ ਵੀ ਸਪਾ ਸੈਂਟਰ ਚਲਾਉਂਦਾ ਸੀ, ਸੈਕਸ ਰੈਕਟ ਦਾ ਉਹਦੇ ਉੱਪਰ ਕੋਈ ਮਾਮਲਾ ਦਰਜ ਹੋਇਆ ਸੀ, ਜਿਹਦੇ ਕਰਕੇ ਫੇਰ ਉਹ ਦੁਬਾਰਾ ਆਪਣਾ ਉਹ ਚਲਾਉਣ ਲੱਗ ਗਿਆ ਸਪਾ ਸੈਂਟਰ। ਪਹਿਲਾਂ ਪੁਲਿਸ ਨੇ ਉਹਨੂੰ ਅਰੈਸਟ ਕਰ ਲਿਆ ਸੀ, ਉਹਦੇ ਤੇ ਕੇਸ ਦਰਜ ਆ।
ਤਾਂ ਦੱਸਿਆ ਜਾ ਰਿਹਾ ਕਿ ਉਹ ਜਿਹੜਾ ਬੰਦਾ ਏ, ਉਹ ਵੀ ਇਹਦੇ ਵਿੱਚ ਸ਼ਾਮਲ ਆ। ਤਾਂ ਦੱਸਿਆ ਜਾ ਰਿਹਾ ਕਿ ਇੱਕ ਮਿਲੀ ਜੁਲੀ ਟੀਮ ਸੀਗੀ ਜਿਨ੍ਹਾਂ ਨੇ ਇਹ ਸਾਰੀ ਘਟਨਾ ਨੂੰ ਅੰਜਾਮ ਦਿੱਤਾ। ਤਾਂ ਕੁਝ ਵਿਅਕਤੀਆਂ ਨੂੰ ਤਾਂ ਉਹ ਕੁੜੀ ਜਾਣਦੀ ਸੀਗੀ, ਜਿਨ੍ਹਾਂ ਦੇ ਨਾਂ ਉਹਨੇ ਪੁਲਿਸ ਕੋਲ ਦਰਜ ਕਰਵਾਏ, ਤੇ ਬਾਕੀ ਜਿਹੜੇ ਸੀਗੇ ਅਣਪਛਾਤਿਆਂ ਦਾ ਨਾਂ ਪੁਲਿਸ ਨੇ ਦਰਜ ਕੀਤਾ। ਤੇ ਇਸੇ ਹੀ ਕਰਕੇ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਕਮਿਸ਼ਨਰ ਨੂੰ ਝਿੜਕਦੇ ਨਜ਼ਰ ਆਏ ਕਿ ਤੁਸੀਂ ਇਹਦੇ ਵਿੱਚ ਜਲਦ ਤੋਂ ਜਲਦ ਕਾਰਵਾਈ ਕਰੋ। ਪਰ ਗੱਲ ਇਹ ਆ ਕਿ ਪਹਿਲਾਂ ਹੀ ਸਾਡੇ ਸਮਾਜ ਵਿੱਚ ਜਿਹੜੀ ਮੋਦੀ ਸਾਹਿਬ ਹੁਣ ਝਿੜਕਣ ਨਾਲ ਕੀ ਬਣਨਾ? ਚਲੋ, ਇਸ ਮਾਮਲੇ ਵਿੱਚ ਕਾਰਵਾਈ ਹੋਣੀ ਚਾਹੀਦੀ ਆ, ਉਸ ਕੁੜੀ ਨੂੰ ਇਨਸਾਫ ਮਿਲਣਾ ਚਾਹੀਦਾ ਜਿਹਦੇ ਨਾਲ ਐਡਾ ਵੱਡਾ ਧੱਕਾ ਹੋਇਆ ਏ। ਪਰ ਪਹਿਲਾਂ ਚਾਹੀਦਾ ਇਸ ਸਮਾਜ ਵਿੱਚ ਜਿਹੜੀ ਮਾਨਸਿਕਤਾ ਔਰਤਾਂ ਪ੍ਰਤੀ ਉਹ ਬਦਲੀ ਜਾਵੇ, ਉਹਦੇ ਵੱਲ ਕੋਈ ਧਿਆਨ ਕਿਉਂ ਨਹੀਂ ਦਿੱਤਾ ਜਾਂਦਾ? ਜਦੋਂ ਕਿਸੇ ਕੁੜੀ ਨਾਲ ਇਹੋ ਜਿਹਾ ਧੱਕਾ ਹੁੰਦਾ ਤਾਂ ਕਿੰਨੇ ਸਾਰੇ ਸੰਸਦ ਵਿੱਚ ਹੀ ਵੇਖਿਆ ਕਿ ਕਿੰਨੇ ਸਾਰੇ ਲੋਕ ਇਹ ਕਹਿੰਦੇ ਨਜ਼ਰ ਆਏ ਆ ਸੰਸਦ ਵਿੱਚ, ਜਿਹੜੇ ਐਮਪੀ ਐਮਐਲਏ ਸਾਰੇ, ਹੁਣ ਤੱਕ ਕਿੰਨਿਆਂ ਤੇ ਦੋਸ਼ ਲੱਗਿਆ, ਜਿਹੜੇ ਇਹ ਕਹਿੰਦੇ ਨਜ਼ਰ ਆਏ ਆ ਉੱਥੇ ਕਿ ਜਿਹੜੀਆਂ ਕੁੜੀਆਂ ਨੇ ਉਹਨਾਂ ਦੇ ਪਹਿਰਾਵੇ ਅਸ਼ਲੀਲ ਹੁੰਦੇ ਆ, ਜੇਕਰ ਉਹਨਾਂ ਦੇ ਪਹਿਰਾਵੇ ਅਸ਼ਲੀਲ ਹੋਣਗੇ ਬੰਦਿਆਂ ਦਾ ਕਾਮ ਤਾਂ ਭੜਕੂਗਾ ਹੀ, ਜੇ ਉਹ ਬੜੇ ਬੇਹੁਦਾ ਬਿਆਨ ਅੱਜ ਤੱਕ ਇਹੋ ਜਿਹੇ ਸਾਹਮਣੇ ਆਏ ਆ, ਤਾਂ ਜਿਹਦੇ ਕਰਕੇ ਲੋਕਾਂ ਨੇ ਬਹੁਤ ਵੱਡੇ ਪੱਧਰ ਤੇ ਉਹਨਾਂ ਬਿਆਨਾਂ ਦਾ ਵਿਰੋਧ ਵੀ ਕੀਤਾ। ਤਾਂ ਫਿਰ ਜਿਹੜੀ ਕੁੜੀਆਂ ਪ੍ਰਤੀ ਮਾਨਸਿਕਤਾ ਉਹੀ ਜੇਕਰ ਬਦਲੀ ਨਹੀਂ, ਤਾਂ ਤੁਸੀਂ ਜਿਹੜੇ ਬੇਟੀ ਪੜ੍ਹਾਓ, ਬੇਟੀ ਬਚਾਓ, ਬੇਟੀ ਪੜ੍ਹਾਓ ਦਾ ਨਾਅਰਾ ਦਿੰਦੇ ਹੋ, ਤੁਸੀਂ ਆਪਦੇ ਵਾਰਾਣਸੀ ਵਿੱਚ ਜਿੱਥੋਂ ਤੁਸੀਂ ਲਗਾਤਾਰ ਜਿੱਤਦੇ ਨਜ਼ਰ ਆ ਰਹੇ ਹੋ, ਜਿਹੜਾ ਤੁਹਾਡਾ ਇਲਾਕਾ ਏ, ਜੇਕਰ ਤੁਸੀਂ ਉੱਥੇ ਹੀ ਮਰਦਾਂ ਦੀ ਮਾਨਸਿਕਤਾ ਔਰਤਾਂ ਪ੍ਰਤੀ ਬਦਲ ਨਹੀਂ ਪਾਏ, ਉੱਥੇ ਹੀ ਧੀਆਂ ਭੈਣਾਂ ਸੁਰੱਖਿਅਤ ਨਹੀਂ, ਤਾਂ ਬਾਕੀ ਸਮਾਜ ਵਿੱਚ ਕਿਵੇਂ ਹੋਣਗੀਆਂ? ਬਾਕੀ ਪੂਰੇ ਭਾਰਤ ਦਾ ਕੀ ਹਾਲ ਹੋਊਗਾ? ਫਿਰ ਬਾਕੀ ਥਾਵਾਂ ਤੋਂ ਕੀ ਉਮੀਦ ਕੀਤੀ ਜਾ ਸਕਦੀ ਆ? ਹੁਣ ਤੁਸੀਂ ਕਹਿ ਰਹੇ ਹੋ ਕਿ ਛੇਤੀ ਕਰੋ, ਚਲੋ ਹੋਣਾ ਵੀ ਚਾਹੀਦਾ, ਉਸ ਧੀ ਨੂੰ, ਉਸ ਕੁੜੀ ਨੂੰ ਇਨਸਾਫ ਵੀ ਮਿਲਣਾ ਚਾਹੀਦਾ ਜਿਹਦੇ ਨਾਲ ਅਜਿਹਾ ਧੱਕਾ ਹੋਇਆ। ਪਰ ਹੱਦ ਆ, ਕਿੱਡੇ ਕਿੱਡੇ ਵੱਡੇ ਕਾਂਡ ਹੋਏ ਸਾਡੇ ਭਾਰਤ ਦੇ ਅੰਦਰ ਕੁੜੀਆਂ ਨਾਲ। ਨਿਰਭਇਆ ਕਾਂਡ ਹੋ ਗਿਆ, ਆਸਿਫਾ ਕਾਂਡ ਹੋ ਗਿਆ, ਉਹ ਜਿਹੜੀ ਕੁੜੀ ਉੱਥੇ ਕਲਕੱਤੇ ਮਾਰੀ ਆ ਡਾਕਟਰ, ਉਹ ਕਾਂਡ ਹੋ ਗਿਆ। ਪਰ ਹਲੇ ਤੱਕ ਵੀ ਜੇਕਰ ਕੋਈ ਕਾਨੂੰਨ ਵਿਵਸਥਾ ਕੁਛ ਇੱਥੇ ਕੁਛ ਚੰਗਾ ਹੋਵੇ ਤਾਂ ਸ਼ਾਇਦ ਕੁੜੀਆਂ ਦੇ ਨਾਲ ਜੇਕਰ ਟਾਈਮ ਸਿਰ ਕੋਈ ਸੁਣਵਾਈ ਹੁੰਦੀ ਹੋਵੇ ਤਾਂ ਫੇਰ ਸ਼ਾਇਦ ਕੁੜੀਆਂ ਦੇ ਨਾਲ ਐਡੀਆਂ ਵੱਡੀਆਂ ਜਿਹੜੀਆਂ ਇਹ ਘਟਨਾਵਾਂ ਉਹ ਨਾ ਵਾਪਰਨ। ਤੇ ਜਿਹੜਾ ਮੀਡੀਆ ਇਸ ਟਾਈਮ ਗੋਦੀ ਮੀਡੀਆ, ਉਹਨਾਂ ਦੀਆਂ ਜ਼ੁਬਾਨਾਂ ਬਿਲਕੁਲ ਚੁੱਪ ਨੇ, ਉਹ ਇਸ ਮੁੱਦੇ ਤੇ ਬੋਲ ਹੀ ਨਹੀਂ ਰਹੇ। ਇਸ ਟਾਈਮ ਉਹ ਜਿਵੇਂ ਚੇਪੀ ਲੱਗੀ ਹੁੰਦੀ ਹੈ ਜ਼ੁਬਾਨ ਤੇ, ਇਸ ਮਸਲੇ ਨੂੰ ਉਠਾ ਹੀ ਨਹੀਂ ਰਹੇ। ਐਡਾ ਵੱਡਾ ਕਾਂਡ ਹੋ ਗਿਆ, 18 ਸਾਲਾਂ ਦੀ ਕੁੜੀ ਸੀ, 7 ਦਿਨ ਉਹਦੇ ਨਾਲ ਗੈਂਗ ਰੇਪ ਹੋਇਆ, 23 ਵਿਅਕਤੀਆਂ ਵੱਲੋਂ ਉਹਦੇ ਨਾਲ ਗੈਂਗ ਰੇਪ ਕੀਤਾ ਗਿਆ। ਤੇ ਦੱਸਿਆ ਤਾਂ ਇੱਥੋਂ ਤੱਕ ਵੀ ਜਾ ਰਿਹਾ ਕਿ ਕੁੜੀ ਦਾ ਮੈਡੀਕਲ ਤੱਕ ਕਰਵਾਉਣਾ ਪੁਲਿਸ ਨੇ ਜ਼ਰੂਰੀ ਨਹੀਂ ਸਮਝਿਆ। ਜਦੋਂ ਕੁੜੀ ਦੇ ਨਾਲ ਇੰਨਾ ਘਿਨਾਉਣਾ ਅਪਰਾਧ ਹੋਇਆ, ਉਹਦਾ ਪਿਤਾ ਵੀ ਦੱਸ ਰਿਹਾ, ਉਹ ਰਿਪੋਰਟ ਲਿਖਾ ਰਿਹਾ, ਤਾਂ ਕੁੜੀ ਦੀ ਹਾਲਤ ਇਹ ਸੀ ਕਿ ਉਹ ਬੇਹੋਸ਼ੀ ਦੀ ਹਾਲਤ ਵਿੱਚ ਸੀ, ਜਮਾਂ ਮਰਨਾਊ ਹੋਈ ਪਈ ਸੀ, ਤਾਂ ਫੇਰ ਵੀ ਪੁਲਿਸ ਨੇ ਉਸ ਮਾਮਲੇ ਵਿੱਚ ਉਸ ਕੁੜੀ ਦਾ ਮੈਡੀਕਲ ਕਰਾਉਣਾ ਕਿਉਂ ਜ਼ਰੂਰੀ ਨਹੀਂ ਸਮਝਿਆ?